ਇਹ ਜਨਮ ਤੁਮਾਰੇ ਲੇਖੇ, ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ।
ਰੋਕ ਲਓ ਇੱਥੇ ਹੀ।
Hello,
hello, hello. Hello, hello.
ਅੱਗੇ ਬੰਦੇ ਲਾਏ ਕੇਲੇ। ਫੜ ਲਓ।
ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸਨਮਾਨ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਦੀ ਅਗਵਾਈ ਦੇ ਅੰਦਰ ਵਿਸ਼ਾਲ ਸਨਮਾਨ ਯਾਤਰਾ ਜਿਹੜੀ ਸਵੇਰ ਦੀ ਚੱਲਦੀ ਹੋਈ ਅੱਜ ਨਗਰ ਨੌਰਾ ਵਿਧਾਨ ਸਭਾ ਨਵਾਂ ਸ਼ਹਿਰ ਦੇ ਵਿੱਚ ਪਹੁੰਚੀ। ਸੈਂਕੜਿਆਂ ਦੀ ਤਾਦਾਦ ਦੇ ਅੰਦਰ ਗੱਡੀਆਂ, ਹਜ਼ਾਰਾਂ ਲੋਕ ਇਸ ਯਾਤਰਾ ਦੇ ਅੰਦਰ ਸ਼ਾਮਲ ਹੋਏ ਔਰ ਘਰ ਘਰ ਜਾ ਕੇ ਸ਼ਹਿਰਾਂ ਔਰ ਪਿੰਡਾਂ ਦੇ ਕਸਬਿਆਂ ਦੇ ਅੰਦਰ ਜੋ ਤ੍ਰੇਤਾ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ ਦੀਆਂ ਦੀਵਾਰਾਂ ਤੋੜੀਆਂ ਗਈਆਂ, ਉਹਨਾਂ ਨੂੰ ਬਹਾਲ ਕਰਾਉਣ ਲਈ, ਉਹ ਗੁਰੂ ਘਰ ਬਣਾਉਣ ਦੇ ਲਈ ਇਹ ਸਨਮਾਨ ਯਾਤਰਾ ਜਿਹੜੀ ਚੱਲ ਰਹੀ ਹੈ। ਔਰ ਵਿਧਾਨ ਸਭਾ ਨਵਾਂ ਸ਼ਹਿਰ ਦੇ ਵਿੱਚ ਨਗਰ ਨੌਰਾ ਦੀਆਂ ਸਮੂਹ ਸੰਗਤਾਂ, ਸਮੂਹ ਵਿਧਾਨ ਸਭਾ ਦੇ ਸਾਥੀ ਜਿਨ੍ਹਾਂ ਨੇ ਯਾਤਰਾ ਦਾ ਸਵਾਗਤ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਬਜੀਤ ਜਾਫਰਪੁਰ ਜੀ, ਸਮੁੱਚੀ ਉਹਨਾਂ ਦੀ ਟੀਮ, ਉਹ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ ਜੀ ਦਾ ਸਰੋਪਾ ਦੇ ਕੇ ਸਨਮਾਨ ਕਰਨਗੇ। ਆਜੋ ਅੱਗੇ ਨੌਰੇ ਦੀਆਂ ਸੰਗਤਾਂ। ਜਿੰਦੇ ਕਿੱਥੇ ਆ? ਜਿੰਦਾ ਆ ਅੱਗੇ।
ਬੀਬੀਆਂ ਨੂੰ ਵੀ ਬੁਲਾਇਓ। ਮੰਗਾ ਜੀ, ਜਿੰਦਾ ਜੀ, ਸਾਡੇ ਸਰਪੰਚ ਸਾਹਿਬ ਸਾਬਕਾ, ਧਰਮ ਪਤਨੀ ਭੈਣ ਜੀ ਹਰਜਿੰਦਰ ਕੌਰ ਜੀ, ਜਿਹੜੇ ਸਵੇਰ ਦੇ ਲਗਾਤਾਰ ਯਾਤਰਾ ਦੇ ਨਾਲ ਆ, ਉਹਨਾਂ ਦਾ ਵੀ ਸਨਮਾਨ ਸਾਡੇ ਸਰਪੰਚ ਸਾਹਿਬ ਕਰ ਰਹੇ, ਉਹਨਾਂ ਦਾ ਵੀ ਧੰਨਵਾਦ। ਇਸ ਤੋਂ ਬਾਅਦ ਐਡਵੋਕੇਟ ਬਲਵਿੰਦਰ ਜੀ ਦਾ ਸਨਮਾਨ ਸਰਬਜੀਤ ਜਾਫਰਪੁਰ ਦੀ ਸਮੁੱਚੀ ਟੀਮ ਵੱਲੋਂ ਕੀਤਾ ਜਾਵੇਗਾ। ਇਸ ਤੋਂ ਬਾਅਦ ਤੀਰਥ ਰਾਜਪੁਰਾ ਜੀ, ਜਿਹੜੇ ਇੰਚਾਰਜ ਨੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ, ਸ਼੍ਰੀ ਲਾਲ ਚੰਦ ਔਜਲਾ ਜੀ, ਜਨਰਲ ਸੈਕਟਰੀ ਬੀਐਸਪੀ ਪੰਜਾਬ, ਸ਼੍ਰੀ ਗੁਰਮੇਲ ਚੁੰਬਰ ਜੀ, ਗੁਰਮੇਲ ਚੁੰਬਰ ਜੀ, ਜਨਰਲ ਸੈਕਟਰੀ ਬੀਐਸਪੀ ਪੰਜਾਬ, ਸਾਡੇ ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਸ਼੍ਰੀ ਅਜੀਤ ਸਿੰਘ ਪ੍ਰਜਾਪਤੀ ਜੀ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਉਹ ਵੀ ਆਪਣਾ ਸਨਮਾਨ ਲੈਣ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੁਸ਼ਿਆਰਪੁਰ ਦੇ, ਉਹਨਾਂ ਦਾ ਵੀ ਸਨਮਾਨ। ਸ਼ਾਨ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਸੀਨੀਅਰ ਸਾਥੀ, ਉਹਨਾਂ ਦਾ ਮਾਣ ਸਤਿਕਾਰ। ਸੁਖਦੇਵ ਬਿੱਟਾ ਜੀ, ਇਹ ਸਾਰਾ ਸਨਮਾਨ ਵਿਧਾਨ ਸਭਾ ਨਵਾਂਸ਼ਹਿਰ ਸਮੁੱਚੀਆਂ ਪਹੁੰਚੀਆਂ ਸੰਗਤਾਂ ਵੱਲੋਂ ਕੀਤਾ ਜਾ ਰਿਹਾ। ਸਾਡੀਆਂ ਭੈਣਾਂ ਵੀ ਆਈਆਂ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਉਹ ਵੀ ਅੱਗੇ ਆ ਜਾਣ।
ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਹੁਣ ਬਹੁਜਨ ਸਮਾਜ ਪਾਰਟੀ ਦੇ ਸੂਬਾ ਇੰਚਾਰਜ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ, ਐਮਐਲਏ ਨਵਾਂਸ਼ਹਿਰ ਡਾਕਟਰ ਨਛੱਤਰ ਪਾਲ ਜੀ ਦਾ ਸਨਮਾਨ ਕਰਨਗੇ, ਜਿਹੜੇ ਕਿ ਪਾਰਟੀ ਔਰ ਪੂਰੇ ਬਹੁਜਨ ਸਮਾਜ ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਨੁਮਾਇੰਦਗੀ ਕਰਦੇ ਆ ਔਰ ਜਿਹੜੇ ਮੁੱਦੇ ਅੱਜ ਤੱਕ ਚੱਕੇ ਨਹੀਂ ਗਏ ਕਰਦੇ ਨੇ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਡਾਕਟਰ।
ਉਹ ਕਾਫੀ ਲੰਮੇ ਸਮੇਂ ਤੋਂ ਸਮੁੱਚੀਆਂ ਸੰਗਤਾਂ ਯਾਤਰਾ ਦੇ ਸਨਮਾਨ ਦੇ ਵਿੱਚ ਖੜੀਆਂ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜਿੱਥੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉੱਥੇ ਬੇਨਤੀ ਕਰਦਾ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਉਹ ਆਪਣੀ ਵਿਚਾਰ, ਆਪਣੀ ਗੱਲ ਜੋ ਪੰਜਾਬ ਦੀ ਹਕੂਮਤ ਕਰ ਰਹੀ ਹੈ, ਉਹਦੇ ਬਾਰੇ ਵਿਸਥਾਰ ਦੇ ਨਾਲ ਤੁਹਾਨੂੰ ਦੱਸਣਗੇ। ਮੈਂ ਨਾਅਰੇ ਲਾਵਾਂਗਾ, ਨਾਅਰਿਆਂ ਦਾ ਜਵਾਬ ਆਪਾਂ ਸਾਰਿਆਂ ਨੇ ਜੋਸ਼ੋ ਖਰੋਸ਼ ਦੇ ਨਾਲ ਦੇਣਾ। ਸ਼੍ਰੀ ਗੁਰੂ ਰਵਿਦਾਸ ਜੀ ਕੇ ਸਨਮਾਨ ਮੇਂ।
श्री गुरु रविदास जी के सम्मान में
बीएसपी मैदान में।
बहुजन समाज पार्टी जिंदाबाद।
जिंदाबाद, जिंदाबाद।
देश की नेता कैसी हो?
मायावती जैसी हो।
ਕਰੀਮਪੁਰੀ ਸਾਹਿਬ, ਸੰਘਰਸ਼ ਕਰੋ। ਮਾਨਯੋਗ ਕਰੀਮਪੁਰੀ ਸਾਹਿਬ।
ਪਿੰਡ ਨੌਰਾ ਵਿਖੇ ਵਿਧਾਨ ਸਭਾ ਹਲਕਾ ਨਵਾਂ ਸ਼ਹਿਰ ਦੀਆਂ ਸੰਗਤਾਂ, ਜੋ ਤੁਸੀਂ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸਨਮਾਨ 'ਚ ਖੁਰਾਲਗੜ੍ਹ ਸਾਹਿਬ ਤੋਂ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਜਿਹੜੀ ਅੱਜ ਆਰੰਭ ਹੋਈ ਔਰ ਫਿਲੌਰ ਤੱਕ ਪਹੁੰਚਣੀ ਹੈ। ਤੁਸੀਂ ਨਵਾਂ ਸ਼ਹਿਰ ਵੱਲੋਂ ਨੌਰੇ ਦੇ ਵਿੱਚ ਇਸ ਪੜਾਅ ਤੇ ਯਾਤਰਾ ਦਾ ਸਵਾਗਤ ਕੀਤਾ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੈਂ ਇਹਦੇ ਲਈ ਤੁਹਾਡਾ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ। ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਸੀਸ ਝੁਕਾਉਂਦੇ ਹੋਏ, ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਆਓ ਆਪਾਂ ਗੁਰੂ ਰਵਿਦਾਸ ਜੀ ਦੀ ਸੋਚ ਨਾਲ ਜੁੜੀਏ, ਜੈਕਾਰਾ ਛੱਡੀਏ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
श्री गुरु रविदास जी के सम्मान में
बीएसपी मैदान में।
श्री गुरु रविदास जी के सम्मान में
बीएसपी मैदान में।
ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ, ਇਹਦਾ ਉਦੇਸ਼ ਮੇਰੇ ਤੋਂ ਪਹਿਲਾਂ ਪਾਰਟੀ ਦੇ ਸਟੇਟ ਕੋਆਰਡੀਨੇਟਰ ਔਰ ਤੁਹਾਡੇ ਇਸ ਹਲਕੇ ਤੋਂ ਹਰਮਨ ਪਿਆਰੇ ਵਿਧਾਇਕ ਡਾਕਟਰ ਨਛੱਤਰਪਾਲ ਜੀ ਨੇ ਥੋੜ੍ਹੇ ਸ਼ਬਦਾਂ 'ਚ ਅਗਲੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਦੱਸਿਆ। ਸਾਡੇ ਨਾਲ ਸਟੇਟ ਕੋਆਰਡੀਨੇਟਰ ਮਾਨਯੋਗ ਅਜੀਤ ਸਿੰਘ ਭੈਣੀ ਜੀ, ਚੌਧਰੀ ਗੁਰਨਾਮ ਸਿੰਘ ਜੀ ਸਟੇਟ ਕੋਆਰਡੀਨੇਟਰ, ਤੀਰਥ ਰਾਜਪੁਰਾ ਜੀ ਸਟੇਟ ਕੋਆਰਡੀਨੇਟਰ, ਐਡਵੋਕੇਟ ਬਲਵਿੰਦਰ ਜੀ ਸਾਡੇ ਸਟੇਟ ਜਨਰਲ ਸੈਕਟਰੀ, ਸ਼੍ਰੀਮਾਨ ਗੁਰਮੇਲ ਟੁੰਬਰ ਜੀ ਸਾਡੇ ਸਟੇਟ ਦੇ ਜਨਰਲ ਸੈਕਟਰੀ ਔਰ ਸਟੇਟ ਦੀ ਹੋਰ ਲੀਡਰਸ਼ਿਪ, ਜ਼ਿਲ੍ਹਿਆਂ ਦੇ ਪ੍ਰਧਾਨ ਔਰ ਵੱਡੇ ਪੱਧਰ ਤੇ ਸੰਗਤਾਂ ਹਜ਼ਾਰਾਂ ਦੀ ਸੰਖਿਆ 'ਚ ਗੱਡੀਆਂ।
ਇਹ ਗੁਰੂ ਰਵਿਦਾਸ ਸਨਮਾਨ ਯਾਤਰਾ ਦੇ ਵਿੱਚ ਜਿਹੜੀ ਸ਼ਮੂਲੀਅਤ ਹੋਈ ਹੈ, ਮਕਸਦ ਕਿਆ ਹੈ, ਉਦੇਸ਼ ਕਿਆ ਹੈ? ਤੁਸੀਂ ਸਾਰੇ ਜਾਣਦੇ ਆ ਕਿ ਪਿਛਲੇ ਦਿਨੀ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਦੇ ਆਦੇਸ਼ਾਂ ਤੇ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਪਿੰਡ ਧੁਲੇਤਾ ਦੇ ਉੱਪਰ ਹਮਲਾ ਕੀਤਾ ਗਿਆ ਔਰ ਗੁਰੂ ਘਰ ਦੀਆਂ ਦੀਵਾਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਅਫਸੋਸ ਕਿ ਜਦੋਂ ਸੰਗਤਾਂ ਨੇ ਵਿਰੋਧ ਕੀਤਾ ਤਾਂ ਸੱਤਾ ਦਾ ਹੰਕਾਰ ਇਸ ਹੱਦ ਤੱਕ ਸੀ ਕਿ ਬਜ਼ੁਰਗ ਔਰਤਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਨੇ ਤੋਂ ਬਖਸ਼ਿਆ ਨਹੀਂ। ਅਣਵਿਆਹੀਆਂ ਸਾਡੀਆਂ ਧੀਆਂ, ਛੋਟੀਆਂ ਛੋਟੀਆਂ ਧੀਆਂ ਵੀ ਪੁਲਿਸ ਉਹਨਾਂ ਨੂੰ ਵੀ ਥਾਣੇ ਚੁੱਕ ਲੈ ਗਈ। ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਸਾਡੀ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਟੀਮ ਮੌਕੇ ਤੇ ਪਹੁੰਚੀ, ਉਹਨਾਂ ਨੂੰ ਵੀ ਪੁਲਿਸ ਨੇ ਡਿਟੇਨ ਕੀਤਾ। ਮੈਨੂੰ ਪਤਾ ਲੱਗਿਆ, ਮੈਂ ਡਿਊਟੀ ਲਗਾਈ ਐਡਵੋਕੇਟ ਬਲਵਿੰਦਰ ਜੀ, ਸਾਡੇ ਪਾਰਟੀ ਦੇ ਲੀਡਰ, ਔਰ ਗੁਰਮੇਲ ਚੁੰਬਲ ਜੀ, ਸਾਡੀ ਪਾਰਟੀ ਦੇ ਦੋਨੋਂ ਸਟੇਟ ਦੇ ਜਨਰਲ ਸੈਕਟਰੀ। ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਜ਼ਿਲ੍ਹਾ ਪ੍ਰਧਾਨ ਔਰ ਬਾਕੀ ਬੀਐਸਪੀ ਵਰਕਰਾਂ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚੋ, ਤੋ ਥਾਣੇ ਨੂੰ ਘੇਰਾ ਪਾ ਕੇ ਲੜਾਈ ਲੜ ਕੇ ਉਹ ਸਾਡੀਆਂ ਧੀਆਂ, ਭੈਣਾਂ, ਮਾਵਾਂ, ਲੜਕੀਆਂ, ਬਜ਼ੁਰਗ, ਨੌਜਵਾਨ ਜਿਹੜੇ ਇਹ ਚਾਹੁੰਦੇ ਸੀ ਕਿ ਗੁਰੂ ਘਰ ਨੂੰ ਤੋੜਿਆ ਨਾ ਜਾਵੇ, ਉਹਨਾਂ ਦਾ ਹੋਰ ਕੋਈ ਕਸੂਰ ਨਹੀਂ, ਉਹਨਾਂ ਨੂੰ ਪੁਲਿਸ ਦੇ ਸ਼ਿਕੰਜੇ ਚੋਂ ਛੁਡਵਾਇਆ। ਇਹ ਸੱਤਾ ਦਾ ਹੰਕਾਰ ਜਿਹੜਾ ਗੁਰੂ ਰਵਿਦਾਸ ਗੁਰੂ ਘਰਾਂ ਨੂੰ ਨਿਸ਼ਾਨਾ ਬਣਾ ਰਿਹਾ। ਗੁਰੂ ਰਵਿਦਾਸ ਗੁਰੂ ਘਰ ਧੁਲੇਤੇ ਚ ਤੋੜਿਆ, ਗੁਰੂ ਰਵਿਦਾਸ ਗੁਰੂ ਘਰ ਤੇ ਗੁਰਦਾਸਪੁਰ 'ਚ ਹਮਲਾ ਕੀਤਾ, ਸਤਿਗੁਰੂ ਕਬੀਰ ਮੰਦਰ ਬਟਾਲੇ ਦੇ ਵਿੱਚ ਤੋੜਿਆ, ਖੁਰਾਲਗੜ੍ਹ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ, ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਸ਼ਰਾਬ ਦੇ ਠੇਕੇ ਪੰਜਾਬ ਦੀ ਮੌਜੂਦਾ ਸਰਕਾਰ ਨੇ ਖੋਲ੍ਹੇ ਤਿੰਨ, ਇੱਕ ਪਿੰਡ ਛੋਟਾ, ਤਿੰਨ ਠੇਕੇ ਸ਼ਰਾਬ ਦੇ ਔਰ 30 ਨਜਾਇਜ਼ ਬ੍ਰਾਂਚਾਂ ਔਰ ਤਿੰਨ ਠੇਕੇ ਹਿਮਾਚਲ ਚ ਬਾਰਡਰ ਤੇ ਕਾਂਗਰਸ ਦੀ ਸਰਕਾਰ ਨੇ ਖੁਰਾਲਗੜ੍ਹ ਸਾਹਿਬ ਨਾਲ ਲੱਗਦੇ ਬਾਰਡਰ ਤੇ ਖੋਲ੍ਹ ਦਿੱਤੇ। ਕਿਆ ਕਾਰਨ ਹੈ ਕਿ ਜਿੱਥੇ ਅਸੀਂ ਸ਼ਰਧਾ ਨਾਲ ਗੁਰੂ ਸਾਹਿਬ ਦੀ ਬਾਣੀ ਨਾਲ ਜੁੜਨ ਜਾਂਦੇ ਆ,
ਉੱਥੇ ਇਹ ਨਸ਼ੇ ਦਾ ਸੈਂਟਰ ਕਿਉਂ ਬਣਾਉਣਾ ਚਾਹੁੰਦੀ ਸਰਕਾਰ? ਇੱਕ ਪਾਸੇ ਕਹਿੰਦੇ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਦੂਜੇ ਪਾਸੇ ਸਾਡੇ ਗੁਰੂ ਘਰ ਦੇ ਆਲੇ ਦੁਆਲੇ ਵੀ ਸ਼ਰਾਬ ਦੇ ਠੇਕੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਸੰਗਤਾਂ ਨੂੰ ਕਿ ਲਗਭਗ ਇੱਕ ਮਹੀਨਾ ਬੀਤਣ ਲੱਗਾ ਹੈ ਧੁਲੇਤੇ ਦੇ ਵਿੱਚ ਗੁਰੂ ਘਰ ਢਹਿ ਢੇਰੀ ਕੀਤੇ ਨੂੰ। ਕਰੋੜਾਂ ਹੀ ਸੰਗਤਾਂ ਦੀਆਂ ਭਾਵਨਾਵਾਂ ਨੂੰ ਗਹਿਰੀ ਸੱਟ ਪਹੁੰਚੀ ਹੈ ਇਹਦੇ ਨਾਲ। ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ, ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦੇ ਹਾਂ ਕਿ 52 ਰਾਜੇ ਗੁਰੂ ਰਵਿਦਾਸ ਦੇ ਕਦਮਾਂ 'ਚ ਡਿੱਗੇ ਸੀ। ਆ ਗੁਰੂ ਸਾਹਿਬ 52 ਰਾਜੇ 600 ਸਾਲ ਪਹਿਲਾਂ ਭਗਵੰਤ ਮਾਨ ਜੀ ਇਹਨਾਂ ਦੇ ਕਦਮਾਂ 'ਚ ਡਿੱਗੇ। ਗੁਰੂ ਨੇ ਬਾਣੀ 'ਚ ਲਿਖਿਆ ਹੈ ਕਿ ਅਬ ਵਿਪਰ ਪ੍ਰਧਾਨ ਤੈ ਕਰੇ ਡੰਡੌਤ, ਕਿ ਹੁਣ ਇਹ ਲੰਮੇ ਪੈ ਕੇ, ਢਿੱਡ ਭਾਰ ਪੈ ਕੇ ਨਮਸਕਾਰ ਕਰਦੇ ਆ। 600 ਸਾਲ ਪਹਿਲਾਂ ਜਿਸ ਵਿਵਸਥਾ ਨੂੰ ਗੁਰੂ ਸਾਹਿਬ ਨੇ ਬਦਲਣੇ ਦਾ ਬੀੜਾ ਚੁੱਕਿਆ ਸੀ, ਸੰਵਿਧਾਨ ਉਹਨਾਂ ਦਾ ਸਾਥ ਨਹੀਂ ਦਿੰਦਾ ਸੀ, ਜੇ ਉਹ ਉਸ ਵਕਤ 52 ਰਾਜਿਆਂ ਤੋਂ ਡੰਡੌਤ ਕਰਾ ਸਕਦੇ ਆ, ਛੱਡ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਡੰਡੌਤ ਕਰ ਔਰ ਸੰਗਤ ਤੋਂ ਮਾਫੀ ਮੰਗੋ ਔਰ ਉਸੇ ਜਗ੍ਹਾ ਤੇ ਗੁਰੂ ਘਰ ਬਣਾਇਆ ਜਾਏ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਦੱਸੋ ਕਿ ਜਿਹੜਾ ਇਹਨਾਂ ਨੇ ਗੁਰੂ ਘਰ ਤੋੜਿਆ, ਬਹੁਜਨ ਸਮਾਜ ਪਾਰਟੀ ਦਾ ਇਹ ਕਹਿਣਾ ਕਿ ਉਹ ਉਸੇ ਹੀ ਜਗ੍ਹਾ ਤੇ ਬਣਨਾ ਚਾਹੀਦਾ, ਸੰਗਤਾਂ ਹੱਥ ਖੜੇ ਕਰਕੇ ਇਹਨੂੰ ਸਮਰਥਨ ਦੇਣ। ਸਰਕਾਰ ਭੁੱਲ ਸੁਧਾਰ ਲਵੇ, ਸੰਗਤ ਤੋਂ ਮਾਫੀ ਮੰਗ ਲਵੇ। ਮੈਂ ਸਮਝਦਾ ਕਿ ਪੰਜਾਬ ਲਈ ਵੀ ਅੱਛਾ ਔਰ ਉਹਨਾਂ ਦੀ ਸਿਹਤ ਲਈ ਵੀ ਅੱਛਾ ਔਰ ਸਭ ਲਈ ਅੱਛਾ। ਨਹੀਂ ਤਾਂ ਸੰਗਤਾਂ ਉਸੇ ਜਗ੍ਹਾ ਤੇ ਬਣਾਉਣਗੀਆਂ। ਕੋਈ ਦੁਨੀਆ ਦੀ ਤਾਕਤ ਨਹੀਂ ਹੈ ਜਿਹੜੀ ਗੁਰੂ ਰਵਿਦਾਸ ਗੁਰੂ ਘਰ ਨੂੰ ਬਣਨ ਤੋਂ ਰੋਕ ਦੇਵੇ। ਦੂਸਰੀ ਗੱਲ, ਮੇਰੇ ਕੋਲ, ਮੈਂ ਇੱਕ ਦਿਨ ਪ੍ਰਸੰਗ ਪੜ੍ਹਦਾ, ਤੁਸੀਂ ਵੀ ਕਦੀ ਸੁਣਿਆ ਹੋਣਾ, ਕਈ ਇਹ ਕਹਿੰਦੇ ਸੀ ਕਿ ਗੁਰੂ ਰਵਿਦਾਸ ਨੇ ਮਰੀਆਂ ਗਊਆਂ ਜੀਂਦੀਆਂ ਕੀਤੀਆਂ। ਮੈਂ ਸੋਚਦਾ ਕਿ ਗੁਰੂ ਸਾਹਿਬ ਨੇ ਮਰੀਆਂ ਗਊਆਂ ਜੀਂਦੀਆਂ ਕਿੱਦਾਂ ਕੀਤੀਆਂ ਹੋਣਗੀਆਂ? ਮੈਂ ਸੋਚਣ ਲੱਗਿਆ ਵੀ ਗਊਆਂ ਕਿੱਦਾਂ ਦੀਆਂ ਹੋਣਗੀਆਂ। ਅੱਛਾ, ਮੈਂ ਸੋਚਦੇ ਸੋਚਦੇ ਮੈਨੂੰ ਸੁਝਿਆ ਕਿ 34 ਤਾਂ ਰਿਜ਼ਰਵ ਸੀਟਾਂ ਤੋਂ ਗਊਆਂ ਮਰੀਆਂ ਪਈਆਂ ਇੱਥੇ ਪੰਜਾਬ 'ਚ। ਕੋਈ ਬੋਲਿਆ ਨਹੀਂ।
ਖਾਸ ਕਰਕੇ ਸਰਕਾਰ 'ਚ ਜਿੰਨੇ ਆਪ ਪਾਰਟੀ ਤੋਂ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਐਮਐਲਏ ਔਰ ਜਿੱਤੇ ਹੋਏ ਐਮਪੀ ਆ, ਤੁਸੀਂ ਦੱਸੋ ਕੋਈ ਬੋਲਿਆ? ਜ਼ੋਰ ਨਾਲ ਬੋਲੋ ਜਰਾ। ਨਹੀਂ ਬੋਲਿਆ। ਕਿਉਂ ਨਹੀਂ ਬੋਲੇ? ਡਾਕਟਰ ਅੰਬੇਡਕਰ ਨੇ ਇਸ ਕਰਕੇ ਨਹੀਂ ਸੀ ਸੀਟਾਂ ਰਿਜ਼ਰਵ ਕੀਤੀਆਂ ਕਿ ਜੇ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਤੋੜਤਾ ਜਾਏ ਤਾਂ ਤੁਸੀਂ ਬੋਲੋ ਨਾ। ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਤਾਂ ਕਾਂਗਰਸ ਪਾਰਟੀ ਦੇ ਆਗੂਆਂ ਦੀ ਜ਼ਮੀਰ ਜਾਗੀ, ਉਹਨਾਂ ਨੇ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਮੈਂ ਕਹਿਣਾ ਚਾਹੂੰਗਾ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਆਮ ਪਾਰਟੀ ਦੇ ਐਮਐਲਏਆਂ ਨੂੰ, ਐਮਪੀਆਂ ਨੂੰ ਔਰ ਚੇਅਰ ਚੋਰਮੈਨਾਂ ਨੂੰ ਕਿ ਤੁਹਾਡੀ ਜ਼ਮੀਰ ਕਦ ਜਾਗੂਗੀ? ਤੁਸੀਂ ਆਪਣੇ ਮਾਲਕ ਦੇ ਪੈਰਾਂ ਚੋਂ ਕਦ ਉੱਠੋਗੇ? ਹੁਣ ਤੁਸੀਂ ਵੀ ਫੈਸਲਾ ਕਰੋ ਕਿ ਕਿਆ ਗੁਰੂ ਘਰ ਤੋੜਨ ਵਾਲਿਆਂ ਦੇ ਪੈਰਾਂ ਵਿੱਚ ਬੈਠਣਾ ਹੈ ਜਾਂ ਉੱਠ ਕੇ ਆਮ ਪਾਰਟੀ ਤੋਂ ਅਸਤੀਫਾ ਦੇ ਕੇ, ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਆ ਗੁਰੂ ਘਰ ਨੂੰ ਬਣਾਉਣ ਵਾਲੀਆਂ ਸੰਗਤਾਂ ਨਾਲ ਆ ਕੇ ਖੜੇ ਹੋਣਾ। ਇਸ ਕਰਕੇ ਅੱਜ ਦੀਆਂ ਇਹ ਸੰਗਤਾਂ ਦਾ ਇਕੱਠ, ਆਪਾਂ ਇਹ ਵੀ ਹੱਥ ਖੜੇ ਕਰਕੇ ਇੱਕ ਮਤਾ ਪਾਸ ਕਰੀਏ ਕਿ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਗਏ ਆਮ ਪਾਰਟੀ ਦੇ ਐਮਐਲਏ, ਐਮਪੀ, ਚੇਅਰਮੈਨ, ਉਹ ਤੋਂ ਥੱਲੇ ਦੀਆਂ ਕੁਰਸੀਆਂ ਤੇ ਆਪਣੇ ਲਾਲਚਾਂ ਦੀ ਖਾਤਰ ਜਿਹੜੇ ਇੱਕ ਮਹੀਨੇ ਤੋਂ ਚੁੱਪ ਆ, ਇਹ ਆਪਣੇ ਮਾਲਕ ਦੇ ਪੈਰਾਂ ਚੋਂ ਉੱਠੋ, ਅਸਤੀਫਾ ਦਿਓ। ਆਪਣੀ ਜ਼ਮੀਰ, ਅਗਰ ਤੁਹਾਡੇ ਅੰਦਰ ਰੱਤੀ ਭਰ ਵੀ ਤੁਹਾਡੀ ਜ਼ਮੀਰ ਜਿੰਦਾ ਹੈ, ਤੁਹਾਡੇ ਅੰਦਰ ਗੁਰੂ ਰਵਿਦਾਸ ਜੀ ਲਈ ਕੋਈ ਸ਼ਰਧਾ ਸਤਿਕਾਰ ਹੈ, ਤਾਂ ਫਿਰ ਦੀਵਾਰਾਂ ਤੋੜਨੇ ਵਾਲਿਆਂ ਨਾਲ ਨਹੀਂ, ਦੀਵਾਰਾਂ ਬਣਾਉਣ ਵਾਲਿਆਂ ਨਾਲ ਆ ਕੇ ਖੜੇ ਹੋਵੋ ਗੁਰੂ ਘਰਾਂ ਦੇ ਸਨਮਾਨ ਨੂੰ।
ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
गुरु रविदास जी के सम्मान में
बीएसपी मैदान में।
श्री गुरु रविदास जी के सम्मान में
बीएसपी मैदान में।
ਮੈਂ ਅੰਤ ਦੇ ਵਿੱਚ, ਕਿਉਂਕਿ ਅੱਗੇ ਪ੍ਰੋਗਰਾਮ ਕਈ ਆ, ਥੋੜਾ ਅਗਲੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਧੰਨਵਾਦ ਕਰਨਾ ਚਾਹੂੰਗਾ ਸਤਿਕਾਰਯੋਗ ਐਮਐਲਏ ਸਾਹਿਬ ਦਾ। ਸਾਨੂੰ ਪਤਾ, ਅਸੀਂ ਐਮਪੀ ਰਹੇ ਹਾਂ, ਐਮਐਲਏ ਵੀ ਰਹੇ, ਵਿਰੋਧੀ ਧਿਰ ਵਿੱਚ ਰਹਿ ਕੇ ਸਮਾਜ ਦੇ ਹਿੱਤਾਂ ਦੀ ਲੜਾਈ ਲੜਨੀ, ਸਰਕਾਰਾਂ ਨਾਲ ਲੜਨਾ, ਇਹ ਆਸਾਨ ਨਹੀਂ ਹੁੰਦਾ।
ਔਰ ਫਿਰ ਇਕੱਲੇ ਹੋ ਕੇ ਲੜਨਾ ਇਹ ਹੋਰ ਕਠਿਨ ਹੋ, ਚੁਣੌਤੀ ਭਰਿਆ ਹੋ ਜਾਂਦਾ। ਮੈਂ ਤੁਹਾਡੇ ਵਿਧਾਇਕ ਨੂੰ ਵੀ ਪੰਜਾਬ ਬਸਪਾ ਵੱਲੋਂ ਸ਼ਾਬਾਸ਼ ਦੇਣੀ ਚਾਹੁੰਦਾ ਕਿ ਇਹ ਸੂਰਮਾ ਕੱਲਾ ਮੈਦਾਨ ਵਿੱਚ ਡਟਿਆ ਹੈ।
ਜੋ ਬੋਲੇ ਸੋ ਨਿਰਭੈ।
ਤੁਸੀਂ ਗੁਰੂ ਸਾਹਿਬ ਦਾ ਆਸ਼ੀਰਵਾਦ ਔਰ ਸੰਗਤ ਦਾ ਆਸ਼ੀਰਵਾਦ ਰਹੇ ਤਾਂ ਇਹ ਇਕੱਲਾ ਨਹੀਂ, ਇਹ ਸਾਡਾ 1.25 ਲੱਖ ਹੈ ਪੰਜਾਬ ਦੀ ਅਸੈਂਬਲੀ ਦੇ ਵਿੱਚ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ।
ਸੰਘਰਸ਼ ਕਰੋ। ਡਾਕਟਰ ਨਛੱਤਰਪਾਲ ਜੀ, ਸੰਘਰਸ਼ ਕਰੋ।
ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਪਿੰਡ ਪਿੰਡ ਦੇ ਵਿੱਚ ਕੱਲਾ ਕੱਲਾ ਨਛੱਤਰਪਾਲ ਡਾਕਟਰ ਬਣੋ। ਤੁਸੀਂ ਆਪਣਾ ਪੱਖ ਮਜ਼ਬੂਤੀ ਨਾਲ ਰੱਖੋ। ਕੌਮ ਲਈ ਲੜਨ ਵਾਲੇ, ਅਣਖ ਨਾਲ ਖੜਨ ਵਾਲੇ ਨੁਮਾਇੰਦੇ ਕਦੀ ਕਦੀ ਮਿਲਦੇ ਆ, ਤੁਹਾਨੂੰ ਮਿਲਿਆ ਤੋ ਇਹ ਰੱਖਿਆ ਕਰਨੀ ਹੈ, ਤੁਸੀਂ ਸੰਭਾਲਣਾ ਹੈ। ਔਰ 9 ਅਕਤੂਬਰ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਸੂਬਾ ਪੱਧਰ ਤੇ ਫਿਲੌਰ ਦੀ ਧਰਤੀ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪਰਿਨਿਰਵਾਣ ਦਿਵਸ ਬਹੁਜਨ ਸਮਾਜ ਪਾਰਟੀ ਵੱਲੋਂ ਮਨਾਇਆ ਜਾ ਰਿਹਾ। ਮੇਰੀ ਬੇਨਤੀ ਹੈ ਤੁਹਾਨੂੰ, ਗੁਜ਼ਾਰਿਸ਼ ਹੈ ਕਿ ਆਪਣੇ ਘਰ ਨੂੰ ਮਜ਼ਬੂਤ ਕਰੋ। ਸਾਹਿਬ ਕਾਂਸ਼ੀ ਰਾਮ ਜੀ ਨੇ ਪੂਰੀ ਜ਼ਿੰਦਗੀ ਸਾਡੇ ਲਈ ਲਾਈ, ਸ਼ਾਦੀ ਨਹੀਂ ਕਰਾਈ, ਘਰ ਨਹੀਂ ਬਣਾਇਆ। ਮਰਨ ਤੋਂ ਬਾਅਦ 6 ਬਾਈ 3 ਫੁੱਟ ਦੀ ਜਗ੍ਹਾ ਕਬਰ ਲਈ ਚਾਹੀਦੀ ਆ। ਉਹਨੇ ਕਿਹਾ, ਮੈਂ ਇੰਨੀ ਵੀ ਨਹੀਂ ਬਣਾਉਣੀ, ਆਹੀ ਮੇਰਾ ਪਰਿਵਾਰ ਵਾ। ਉਹਨਾਂ ਦੇ ਉਹ 6 ਅਕਤੂਬਰ 2006 ਨੂੰ ਸਾਨੂੰ ਛੱਡ ਕੇ ਚਲੇ ਗਏ ਸੀ। ਉਹਨਾਂ ਦੇ ਪਰਿਨਿਰਵਾਣ ਦਿਵਸ ਤੇ ਬਹੁਜਨ ਸਮਾਜ ਪਾਰਟੀ ਸੂਬਾ ਪੱਧਰ ਤੇ ਬੜਾ ਇਕੱਠ ਕਰ ਰਹੀ ਹੈ। ਕਿਸ ਮਕਸਦ ਨਾਲ? ਗੁਰੂ ਰਵਿਦਾਸ ਜੀ ਦੀ ਸੋਚ ਦਾ, ਬੇਗਮਪੁਰੇ ਦਾ ਸੰਕਲਪ ਪੂਰਾ ਕਰਨੇ ਲਈ। ਕਾਂਸ਼ੀ ਰਾਮ ਸਾਹਿਬ ਦਾ ਸੁਨੇਹਾ, ਤਖਤ ਬਦਲ ਦਿਓ, ਤਾਜ ਬਦਲ ਦਿਓ। ਇਹ ਸੰਕਲਪ, ਬਸਪਾ ਹੀ ਵਿਕਲਪ। ਪੰਜਾਬ ਦੇ ਅੰਦਰ 9 ਤਰੀਕ ਨੂੰ ਬੱਸਾਂ ਕਰੋ, ਫੋਰ ਵੀਲਰ ਕਰੋ, ਟਰੱਕ ਕਰੋ, ਯਾਤਰਾ ਕਰੋ। ਭੈਣਾਂ, ਬਜ਼ੁਰਗ, ਨੌਜਵਾਨ, ਇਸ ਅਨਿਆਂ, ਅਤਿਆਚਾਰ, ਜ਼ੁਲਮ ਔਰ ਹੰਕਾਰੀ ਸੱਤਾ ਦਾ ਅੰਤ ਕਰਨੇ ਲਈ ਆਪਾਂ 9 ਅਕਤੂਬਰ ਨੂੰ ਬੜੀ ਸੰਖਿਆ 'ਚ ਫਿਲੌਰ ਪਹੁੰਚੀਏ। ਸਮੂਹ ਸੰਗਤਾਂ ਦਾ ਕੋਟਨ ਕੋਟ ਧੰਨਵਾਦ, ਪ੍ਰਬੰਧਕ ਕਮੇਟੀ ਦਾ, ਸਰਪੰਚ ਸਾਹਿਬ ਦਾ, ਪੰਚਾਇਤ ਦਾ, ਬਸਪਾ ਦੇ ਯੂਨਿਟ ਦਾ, ਬਸਪਾ ਦੀ ਜ਼ਿਲ੍ਹਾ ਟੀਮ ਦਾ, ਮੈਂ ਸਭ ਦਾ ਸ਼ੁਕਰੀਆ ਅਦਾ ਕਰਦਾ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਜਾਫਰਪੁਰ ਸਾਹਿਬ, ਵਿਧਾਨ ਸਭਾ ਦੇ ਪ੍ਰਧਾਨ, ਸਾਡੇ ਨਗਰ ਕੌਂਸਲ ਨਵਾਂਸ਼ਹਿਰ ਦੇ ਵਾਈਸ ਪ੍ਰਧਾਨ, ਸਮੁੱਚੇ ਨਗਰ ਤੋਂ ਨੌਰਾ ਪਿੰਡ ਦੀਆਂ ਸਾਰੀਆਂ ਬਹੁਤ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਔਰ ਸਾਡੇ ਜ਼ਿਲ੍ਹੇ ਦੇ, ਵਿਧਾਨ ਸਭਾ ਦੇ ਸਾਰੇ ਪਿੰਡਾਂ ਤੋਂ ਨੌਜਵਾਨ ਸਰਪੰਚ ਸਾਹਿਬਾਨ, ਸਾਰੇ ਆਗੂ ਸਾਹਿਬਾਨ ਪਹੁੰਚੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਜਿਹੜਾ ਵੀ ਪ੍ਰਸ਼ਾਦ ਦਾ ਇਹਨੇ ਪ੍ਰਬੰਧ ਕੀਤਾ, ਉਹਨਾਂ ਨੂੰ ਮੇਰੀ ਬੇਨਤੀ ਹੈ, ਗੱਡੀਆਂ ਦੇ ਵਿੱਚ ਸੰਗਤਾਂ ਬੈਠੀਆਂ, ਆਪਣੀ ਟੀਮ ਲਾ ਕੇ ਪ੍ਰਧਾਨ ਜੀ ਉਹਨਾਂ ਨੂੰ ਵਰਤਾ ਦਿਓ। ਇਹ ਤੁਸੀਂ ਨਿਬੇੜਨਾ, ਤੁਹਾਡਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਡੀ ਗੈਰ ਹਾਜ਼ਰੀ ਦੇ ਵਿੱਚ ਸਾਰੇ ਪ੍ਰਬੰਧ ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਬੱਲਾ ਜੀ, ਚੱਕ ਦਿਓ ਆਵਾਜ਼।